ਇਸ ਵੇਈਂ ਨੂੰ ਇਹ ਮਾਣ ਪ੍ਰਾਪਤ ਹੈ ਕਿ ਇਸ ਮੁਬਾਰਕ ਨਦੀ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪੈਂਦੇ ਰਹੇ ਔਰ ਉਹਨਾਂ ਚਰਨਾਂ ਨੇ ਹੀ ਇਸ ਨੂੰ ਮੁਬਾਰਕ, ਪਾਕ ਤੇ ਪਵਿੱਤਰ ਕੀਤਾ। ਇਸੇ ਵੇਈਂ ਦੇ ਵਿੱਚੋਂ ਇਸ਼ਨਾਨ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਮੂਲ ਮੰਤਰ ਸਾਡੀ ਝੋਲੀ ਦੇ ਵਿੱਚ ਪਾਇਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਮੁਬਾਰਕ ਮੂਲ ਮੰਤਰ ਨੂੰ ਇਸ ਵੇਈਂ ਨਦੀ ਨੇ, ਇਹਦੇ ਵਗਦੇ ਜਲ ਨੇ, ਇਹਦੇ ਕੰਢਿਆਂ ਤੇ ਉੱਗੇ ਰੁੱਖਾਂ ਨੇ ਗੁਰੂ ਨਾਨਕ ਮਹਾਰਾਜ ਦੀ ਮੁਬਾਰਕ ਰਸਨਾ ਤੋਂ ਸੁਣਿਆ ਔਰ ਆਪਣੇ ਵਿੱਚ ਜਜ਼ਬ ਕਰ ਲਿਆ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਮੂਲ ਮੰਤਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਮੂਲ ਦਾ ਪਾਵਨ ਬੀੜ ਦਾ ਮੁੱਢ ਬੱਧਾ। ਇੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ ਦੀ ਸ਼ੁਰੂਆਤ ਹੋਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਇੱਥੋਂ ਨਿਕਲ ਕੇ ਸੰਤ ਘਾਟ ਦੇ ਅਸਥਾਨ ਤੇ ਪ੍ਰਗਟ ਹੋ ਆਪਣਾ ਸੱਚ ਦਾ ਉਪਦੇਸ਼ ਸ਼ੁਰੂ ਕਰਦੇ ਨੇ ਤੇ ਗੁਰੂ ਨਾਨਕ ਸਾਹਿਬ ਨੇ ਇਹ ਸ਼ੁਰੂਆਤ ਕਬਰਸਤਾਨ ਚੋਂ ਕੀਤੀ। ਸਤਿਗੁਰੂ ਸੰਤ ਘਾਟ ਤੋਂ ਪ੍ਰਗਟ ਹੋਏ, ਕਬਰਸਤਾਨ ਵਿੱਚ ਜਾ ਕੇ ਬਹਿ ਗਏ। ਜਦੋਂ ਲੋਕ ਆਉਂਦੇ ਨੇ, ਕੁਝ ਵੇਖ ਕੇ ਤੇ ਡਰ ਜਾਂਦੇ ਨੇ ਕਿ ਤਿੰਨ ਦਿਨ ਪਹਿਲਾਂ ਨਦੀ ਵਿੱਚ ਗਿਆ ਹੋਇਆ ਕੋਈ ਮਨੁੱਖ ਜਿਉਂਦਾ ਕਿਵੇਂ ਹੋ ਸਕਦਾ। ਪਰਿਵਾਰ ਤੱਕ ਗੱਲ ਗਈ। ਉਦੋਂ ਤੱਕ ਰਾਏ ਭੋਏ ਦੀ ਤਲਵੰਡੀ ਤੋਂ ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਹੋਰ ਪਰਿਵਾਰ ਦੇ ਜੀ ਵੀ ਆ ਚੁੱਕੇ ਸਨ। ਸਾਰਾ ਪਰਿਵਾਰ ਕਬਰਸਤਾਨ ਵਿੱਚ ਆਣ ਇਕੱਠਾ ਹੁੰਦਾ ਹੈ। ਗੁਰੂ ਨਾਨਕ ਉਸ ਅਜਬ ਦੇ ਅਕਾਲ ਦੇ ਪਾਕ ਪਰਵਰਦਗਾਰ ਦੇ ਰੰਗ ਵਿੱਚ ਰੱਤੇ ਹੋਏ ਨੇ। ਪਰਿਵਾਰ ਜਾ ਕੇ ਕਹਿੰਦਾ, ਜੀ ਸਾਨੂੰ ਬੜੀ ਖੁਸ਼ੀ ਹੈ ਤੁਹਾਨੂੰ ਇਦਾਂ ਵੇਖ ਕੇ। ਬਹੁਤਿਆਂ ਨੇ ਸੋਚ ਲਿਆ ਸੀ, ਜਾਣ ਲਿਆ ਸੀ, ਸਮਝ ਲਿਆ ਸੀ ਕਿ ਸ਼ਾਇਦ ਹੁਣ ਸਾਨੂੰ ਕਦੇ ਗੁਰੂ ਨਾਨਕ ਦੇ ਦੀਦਾਰ ਨਹੀਂ ਹੋਣਗੇ। ਪਾਤਸ਼ਾਹ ਸਾਰਿਆਂ ਦੀਆਂ ਗੱਲਾਂ ਸੁਣ ਕੇ ਚੁੱਪ ਰਹਿੰਦੇ ਨੇ। ਇੱਥੋਂ ਤੱਕ ਵੀ ਕਿ ਜਦੋਂ ਪਰਿਵਾਰ ਨੂੰ ਲੱਗਿਆ ਕਿ ਸ਼ਾਇਦ ਗੁਰੂ ਨਾਨਕ ਦੇ ਉੱਤੇ ਕਿਸੇ ਦਾ ਅਸਰ ਹੈ, ਸਾਇਆ ਹੈ, ਜਿਵੇਂ ਅੱਜ ਵੀ ਲੋਕ ਇਦਾਂ ਦੀਆਂ ਮਨੌਤਾਂ ਨੂੰ ਮੰਨਦੇ ਨੇ, ਪ੍ਰੇਤ ਕੱਢਣ ਵਾਲੇ ਕਿਸੇ ਤਾਂਤਰਿਕ ਨੂੰ ਵੀ ਸੱਦਿਆ ਗਿਆ। ਉਹਨੇ ਆਪਣੇ ਯਤਨ ਵਾਹ ਲਾ ਲਏ, ਸਾਰਾ ਕੁਝ ਕਰ ਲਿਆ। ਅਸਲ ਖੇਡ ਇਹ ਹੈ ਕਿ ਉਸ ਕਰਤੇ ਪੁਰਖ ਦੇ ਰੰਗਾਂ ਵਿੱਚ ਰਤਿਆਂ ਹੋਇਆਂ ਨੂੰ ਪਹਿਚਾਣ ਸਕਣਾ ਸਧਾਰਨ ਮਨੁੱਖ ਦੇ ਬੁੱਧ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਸ ਸਮੇਂ ਜੋ ਵਰਤਾਰਾ ਇੱਥੇ ਵਰਤਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਣੀ ਚ ਕਿਹਾ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਜਿਹੜਾ ਸ਼ਾਹ ਦਾ ਦੀਵਾਨਾ ਹੋਇਆ, ਅਕਾਲ ਪੁਰਖ ਦਾ ਦੀਵਾਨਾ ਹੋਇਆ, ਉਹਨੂੰ ਸਦਾ ਇਸ ਸੰਸਾਰ ਨੇ ਝੱਲਾ, ਬੌਰਾ, ਸਿੱਧਰਾ, ਕਮਲਾ, ਬੇਤਾਲਾ, ਕੁਰਾਹੀਆ, ਪੂਤਨਾ, ਇਹਨਾਂ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ। ਅਖੀਰ ਗੁਰੂ ਨਾਨਕ ਮਹਾਰਾਜ ਨੂੰ ਘਰ ਜਾਣ ਵਾਸਤੇ ਪਰਿਵਾਰ ਨੇ ਕਿਹਾ ਤਾਂ ਪਾਤਸ਼ਾਹ ਕਹਿਣ ਲੱਗੇ ਕਿ ਹੁਣ ਸਮਾਂ ਹੈ ਜਦੋਂ ਇਸ ਤਪਦੀ ਹੋਈ ਧਰਤੀ ਨੂੰ ਠਾਰਿਆ ਜਾਵੇਗਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਦੇਖੈ ਧਿਆਨ ਧਰ। ਗੁਰੂ ਨਾਨਕ ਸਾਹਿਬ ਨੇ ਧਿਆਨ ਨਾਲ ਇਸ ਕੁੱਲ ਕਾਇਨਾਤ ਨੂੰ, ਜਹਾਨ ਨੂੰ, ਪ੍ਰਿਥਵੀ ਨੂੰ ਵੇਖਿਆ ਤਾਂ ਜਲਤੀ ਸਭ ਪ੍ਰਿਥਵੀ ਦਿਸਾਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਫੈਸਲਾ ਕੀਤਾ ਗੁਰੂ ਨਾਨਕ ਸਾਹਿਬ ਨੇ, ਬਾਬੇ ਭੇਖ ਬੁਣਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਇਸ ਧਰਤ ਨੂੰ, ਇਸ ਲੁਕਾਈ ਨੂੰ ਸੋਧਣ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤੁਰਨ ਦਾ ਫੈਸਲਾ ਕੀਤਾ। ਸੋ ਇਹ ਮੁਬਾਰਕ ਉਹ ਅਸਥਾਨ ਹੈ ਜਿਨੇ ਸਾਲਾਂ ਬੱਧੀ ਗੁਰੂ ਨਾਨਕ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਕੀਤੀ, ਜਿਨੇ ਸਾਲਾਂ ਬੱਧੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੀਦਾਰ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।